ਸੋ ਕਹਾਉ ਟਲ ਗੁਰ ਸੇਵੀ ਐ ਅਹਨੇ ਸਹਜ ਸੁਭਾ।ਈ ਦਰਸਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਈ ਹੋਵ ਸਿਫਤ ਖਸਮ ਦੀ। ਨੂਰ ਅਰਸਾ ਹੋ ਕੋਰ ਸਾਹੋ ਝੱਟੀ ਐ ਤੋਦ ਡਿਠੇ ਸੱਚੇ ਪਾਤਿਸਾ ਮਾਲ ਜਨਮ ਜਨਮ ਦੀ ਕੱਟੀ ਐ ਸੱਜਣ ਸੱਚਾ ਪਾਤਿਸਾ ਸਹੂ ਸਿਰ ਸਾਹ ਦਾ ਸਹੂ ਜਿਸ ਪਾਸ ਬਹਿਠਿਆ ਸੋਹੀਐ ਸਬਨਾ ਦਾ ਵੇਸਾ ਹੂ ਸੱਜਣ ਸੱਚਾ ਪਾਤਿਸਾਹੂ ਸਿਰ ਸਾਹ ਹਾਂਦੈ ਸਾਹੂ ਜਿਸ ਪਾਸ ਬਹਿਠਿਆ ਸੋਹੀਐ ਸਬਨਾ ਦਾ ਵੇਸਾ ਹੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਵਡਹੰਸ ਮਹੱਲਾ ਚੌਥਾ ਹਾਰੇ ਸਤ ਗੁਰ ਹਾਰੇ ਸਤ ਗੁਰ ਮੀਲੇ ਹਾਰੇ ਸਤ ਗੁਰ ਚਰਨ ਹਮ ਪਾਇਆ ਰਾਮ ਤੇ ਮਰ ਅਗਿਆਨ ਗਵਾਇਆ ਗੋਰ ਗਿਆਨ ਅੰਜਨ ਗੋਰ ਪਾਇਾਰਾਮ ਹਰ ਸਤ ਗੁਰ ਹਰ ਸਤ ਗੁਰ ਮੀਲੇ ਹਰ ਸਤ ਗੁਰ ਚਰਨ ਹਮ ਪਾਇਆ ਰਾਮ ਤੇ ਮਰ ਆਗਿਆਨ ਗਵਾਇਆ ਗੁਰ ਗਿਆਨ ਅੰਜਨ ਗੁਰ ਪਾਇਆ ਰਾਮ ਗੁਰ ਗਿਆਨ ਅੰਜਨ ਸਤ ਗੁਰੂ ਪਾਇਆ ਆਗਿਆਨ ਅੰਧੇਰ ਬਿਨਾਸੀ ਸਤਿਗੁਰ ਸੇਵ ਪਰਮ ਪਦ ਪਾਇਆ ਹਰ ਜਪਿਆ ਸਾਸ ਗਿਰਾਸੀ ਜੇ ਨ ਕੋ ਹਰ ਪ੍ਰਭ ਕਿਰਪਾ ਧਾਰੀ ਤੇ ਸਤਿਗੁਰ ਸੇਵਾਲਾਇਆ ਹਰ ਸਤ ਗੁਰ ਹਰ ਸਤ ਗੁਰ ਮੇਲੇ ਹਰ ਸਤ ਗੁਰ ਚਰਨ ਹਮ ਪਾਇਆ ਮੇਰਾ ਸਤ ਗੁਰ ਮੇਰਾ ਸਤ ਗੁਰ ਪਿਆਰਾ ਮੈਂ ਗੁਰ ਬਿਨ ਰਹਿਣ ਨਾ ਜਾਈ ਰਾਮ ਹਾਰੇ ਨਾਮ ਹਾਰੇ ਨਾਮ ਦੀਵੇ ਮੇਰਾ ਅੰਤ ਸਖਾਈ ਰਾਮ ਹਰ ਹਰ ਨਾਮ ਮੇਰਾ ਅੰਤ ਸਖਾਈ ਗੋਰੇ ਸਤ ਗੋਰੇ ਨਾਮ ਦਿਰੜਾਇਆ जिथ पुत कलत कोई बेली नाही तिथै हारे हारे नाम ਛੜਾਇਆ ਤਨ ਤਨ ਸਤ ਗੁਰ ਪੁਰਖ ਨਿਰੰਜਨ ਜੇਤ ਮੇਲ ਹਾਰੇ ਨਾਮ ਧਿਆਈ ਮੇਰਾ ਸਤ ਗੁਰ ਮੇਰਾ ਸਤ ਗੁਰ ਪਿਆਰਾ ਮੈਂ ਗੁਰ ਬਿਨ ਰਹਿਣ ਨਾ ਜਾਈ ਜਿਨੇ ਦਰਸਨ ਜਿਨੇ ਦਰਸਨ ਸਤ ਗੁਰ ਪੁਰਖ ਨਾ ਪਾਇਆ ਰਾਮ ਤੈਨ ਨਹਿ ਫਲ ਤੈਨ ਨਹਿ ਫਲ ਜਨਮ ਸਭ ਬ੍ਰਿਥਾ ਗਵਾਇਆ ਰਾਮ ਨਹਿ ਫਲ ਜਨਮ ਤੈਨ ਬ੍ਰਿਥਾ ਗਵਾਇਆ ਤੇ ਸਾਖਤ ਮੂਏ ਮਾਰੇ ਝੂਰੇ ਕਰ ਹੋਦੈ ਰਤਨ ਪਦਾਰਿਥ ਭੂਖੇ ਪਾਗ ਹੀਣ ਹਰ ਦੂਰੇ ਹਰ ਹਰ ਤਿਨ ਕਾ ਦਰਸ ਨ ਕਰੀ ਆਹਾ ਜਿਨਿ ਹਰ ਹਰ ਨਾਮ ਨ ਧਿਆਇਆ ਜਿਨੀ ਦਰਸਨ ਜਿਨੀ ਦਰਸਨ ਸਤਿਗੁਰ ਪੁਰਖ ਨਾ ਪਾਇਆ ਹਮ ਚਾਤ੍ਰਿਕ ਹਮ ਚਾਤ੍ਰਿਕ ਦੀਨ ਹਰ ਪਾਸ ਬੇਨੰਤੀ ਰਾ ਗੁਰ ਮੇਲ ਗੁਰ ਮੇਲ ਮੇਰਾ ਪਿਆਰਾ ਹਮ ਸਤ ਗੁਰ ਕਰ ਹੈ ਭਗਤੀ ਰਾਮ ਹਰ ਹਰ ਸਤ ਗੁਰ ਕਰ ਹੈ ਭਗਤੀ ਜਾਂ ਹਰ ਪ੍ਰਭ ਕਿਰਪਾ ਧਾਰੇ ਮਾ ਗੁਰਬੇਨ ਆਵਰ ਨ ਕੋਈ ਬੇਲੀ ਗੁਰ ਸਤ ਗੁਰ ਪ੍ਰਾਣ ਹਮਾਰੇ ਕਹੋ ਨਾਨਕ ਗੁਰ ਨਾਮ ਦਰੜਾਇਆ ਹਰ ਹਰ ਨਾਮ ਹਰ ਸਤੀ ਹਮ ਚਾਤ੍ਰਿਕ ਹਮ ਚਾਤ੍ਰਿਕ ਦੀਨ ਹਰ ਪਾਸ ਬੇਨੰਤੀ ਕਹੋ ਨਾਨਕ ਗੋਰੇ ਨਾਮ ਦਿਰੜਾਇਆ ਹਰ ਹਰ ਨਾਮ ਹਰ ਸੱਤੀ ਹਮ ਚਾਤਰਿਕ ਹਮ ਚਾਤਰਿਕ ਦੀਨ ਹਰ ਪਾਸ ਬੇਨੰਤੀ ਵਾਹਿ ਗੁਰੂ ਜੀ ਕਾ ਖਾਲਸਾ ਵਾਹਿ ਗੁਰੂ ਜੀ ਕੀ ਫਤਿਹ ਵਡਹੰਸ ਮਹੱਲਾ ਚੌਥਾ ਹਰ ਸਤ ਗੁਰ ਹਰ ਸਤ ਗੁਰ ਮੀਲ ਹਰ ਸਤ ਗੁਰ ਚਰਨ ਹਮ ਪਾਇਆ ਰਾਮ ਤੇ ਮਰ ਅਗਿਆਨ ਗਵਾਇਆ ਗੁਰ ਗਿਆਨ ਅੰਜਨ ਗੁਰ ਪਾਇਆ ਰਾਮ